ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਫ਼ਰੀਦਕੋਟ ਵਿਖੇ IPS ਪੂਰਨ ਚੰਦ ਤੇ CJI ਦੇ ਹੱਕ ਵਿੱਚ ਰਾਤ ਨੂੰ ਕਾਂਗਰਸ ਪਾਰਟੀ ਵੱਲੋਂ ਕੈਂਡਲ ਮਾਰਚ ਕੀਤਾ ਗਿਆ, ਜਿਸ ਦੀ ਪ੍ਰਧਾਨਗੀ ਜ਼ਿਲ੍ਹਾ ਪ੍ਰਧਾਨ ਨਵਦੀਪ ਸਿੰਘ ਬੱਬੂ ਬਰਾੜ ਦੇ ਅਗਵਾਈ ਹੇਠ ਹੋਈ। ਇਸ ਸਮੇਂ KKC Congress ਦੇ ਵਾਈਸ ਚੇਅਰਮੈਨ ਬੋਹੜ ਸਿੰਘ ਘਾਰੂ, ਗੁਰਸ਼ਿੰਦਰ ਸਰਪੰਚ, ਡਾਕਟਰ ਜਗੀਰ ਸਿੰਘ, ਜ਼ਿਲ੍ਹਾ ਪ੍ਰਧਾਨ ਜਤਿੰਦਰ ਜੋਤੀ, ਵਾਈਸ ਪ੍ਰਧਾਨ ਜਤਿੰਦਰ ਘਾਰੂ, ਡਾਕਟਰ ਕਸ਼ਮੀਰ ਸਿੰਘ, ਬਲਾਕ ਪ੍ਰਧਾਨ ਅਜਮੇਰ ਸਿੰਘ, KKC ਤੇ SC cell ਦੇ ਵਰਕਰ ਤੇ ਅਹੁਦੇਦਾਰ ਭਾਰੀ ਗਿਣਤੀ ਵਿੱਚ ਸ਼ਾਮਲ ਸਨ। ਆਓ ਦੇਖਦੇ ਹਾਂ ਫ਼ਰੀਦਕੋਟ ਤੋਂ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ।
ਡਾਕਟਰ ਭੀਮ ਰਾਓ ਅੰਬੇਦਕਰ ਜੀ ਹੋਰਾਂ ਨੇ ਦੇਖੋ ਵਰਲਡ 'ਚ ਘੁੰਮ ਕੇ ਸੰਵਿਧਾਨ ਲਿਖਿਆ। ਜੇ ਆਪਾਂ ਸੰਵਿਧਾਨ 'ਚ ਲਿਖੀਆਂ ਨੀਤੀਆਂ ਦੇ ਖਿਲਾਫ ਅੱਜ ਵੀ BJP ਸਰਕਾਰ ਜਿੱਥੇ ਜਿੱਥੇ ਸਟੇਟਾਂ 'ਚ ਜਾਂ ਜਿਵੇਂ ਸੈਂਟਰ 'ਚ ਹੈਗੀ, ਹਜੇ ਵੀ ਜਾ ਰਹੀ ਆ। ਮਹਿਫੂਜ਼ ਹਜੇ ਵੀ ਜਿਹੜੇ ਗਰੀਬ ਤਬਕੇ ਦੇ ਲੋਕ ਹਜੇ ਵੀ ਮਹਿਫੂਜ਼ ਨਹੀਂ ਇਹਨਾਂ ਦੀਆਂ ਸਰਕਾਰਾਂ 'ਚ। ਉਹਨਾਂ ਨੂੰ ਲੋੜ ਤਾਂ ਪਈ, ਐਡੇ ਇੱਕ IPS ਅਫਸਰ ਬਹੁਤ ਬੁੱਧੀਜੀਵੀ ਸੀ, ਉਹਨਾਂ ਨੂੰ ਸਹਾਰਿਆ ਨਹੀਂ ਗਿਆ। ਉਹਨਾਂ ਤੋਂ ਇੱਕ ਸਮਾਜ 'ਚ ਰਹਿੰਦੇ ਹੋਏ ਉਹਨਾਂ ਨੂੰ ਦੱਬੇ ਕੁਚਲੇ।
ਹੁਣ ਤੱਕ ਜਾਂਚ ਦੇ ਵਿੱਚ ਕੁਝ ਨਿਕਲ ਕੇ ਸਾਹਮਣੇ ਆਇਆ ਹੈ?
BJP ਦੀ ਸਰਕਾਰ ਆ, ਜਾਂਚ ਉਹਨਾਂ ਦੇ ਜਿਹੜੇ ਉਹਨਾਂ ਦੇ ਆਕਾ, ਜਿਹੜਾ ਉਹਨਾਂ ਦੇ ਲੀਡਰ ਆ, ਉਹਨਾਂ ਦੇ ਹੱਥਾਂ 'ਚ ਜਾਂਚ ਖੇਡਦੀ ਆ। ਜਿੰਨਾ ਚਿਰ ਉਹਨਾਂ ਦੇ ਆਕਾ ਨਹੀਂ ਕਹਿਣਗੇ ਵੀ ਕਿਸੇ ਤੇ ਕਾਰਵਾਈ ਹੋਵੇ, ਇਹੋ ਜਿਹੀ ਮਾੜੀ ਸਰਕਾਰ ਆ, ਕਿਤੇ ਵੀ ਕਾਰਵਾਈ ਹੋਣੀ ਨਹੀਂ। ਜੇ ਉਹ ਕਾਰਵਾਈ ਜਾਂਚ 'ਚੋਂ ਲਿਆ ਨਹੀਂ ਰਹੇ ਉਹ ਗੱਲ, ਤਾਂ ਹੀ ਤਾਂ ਕਾਂਗਰਸ ਨੂੰ ਅੱਜ ਪੰਜਾਬ ਦੀਆਂ ਗਲੀਆਂ 'ਚ, ਪੰਜਾਬ ਦੇ ਬਾਜ਼ਾਰਾਂ 'ਚ ਕੈਂਡਲ ਮਾਰਚ ਕਰਨੇ ਪੈ ਰਹੇ ਆ, ਤਾਂ ਜੋ ਉਹ ਗੂੰਗੀ ਬੋਲੀ ਸਰਕਾਰ ਆ ਜਿਹੜੀ BJP ਹਰਿਆਣੇ ਦੀ ਜਾਂ ਸੈਂਟਰ ਦੀ, ਉਹਨਾਂ ਦੀ ਕੰਨਾਂ 'ਚ ਅਸੀਂ ਆਪਦੀ ਆਵਾਜ਼ ਕਾਂਗਰਸ ਪਾਰਟੀ ਵੱਲੋਂ ਦੇ ਸਕੀਏ, ਪੂਰਨ ਚੰਦ ਦੇ ਪਰਿਵਾਰ ਨੂੰ ਇਨਸਾਫ ਦਵਾ ਸਕੀਏ, ਨਾਲੇ ਇਹ ਸੇਧ ਪਾਈਏ ਜਿਹੜੇ ਸਮਾਜ 'ਚ ਆਪਾਂ ਰਹਿੰਦੇ ਆ, ਉੱਥੇ ਸਾਰਿਆਂ ਨੂੰ ਬਰਾਬਰ ਦਾ ਹੱਕ ਆ, ਨਾ ਕਿ ਕਿਸੇ ਨੂੰ ਵੱਧ ਨਾ ਕੋਈ ਘੱਟ। ਜਿੱਥੇ ਸਮਾਜ ਨੂੰ ਬਰਾਬਰ ਰੱਖਿਆ ਜਾਂਦਾ, ਜਿੱਥੇ ਜਿਹੜੇ ਸੰਵਿਧਾਨ 'ਚ ਭੀਮ ਰਾਓ ਅੰਬੇਦਕਰ ਜੀ ਜਿਹਦੇ ਚੇਅਰਮੈਨ ਸੀ, ਲਿਖਿਆ ਗਿਆ ਸੀ ਸਾਰਿਆਂ ਨੂੰ ਬਰਾਬਰ ਦਾ ਹੱਕ ਹੈ। ਜੇ ਬਰਾਬਰ ਦਾ ਹੱਕ ਜਿੱਥੇ ਮਾੜੀਆਂ ਸਰਕਾਰਾਂ ਨਹੀਂ ਦਵਾ ਸਕਦੀਆਂ, ਤਾਂ ਅਸੀਂ ਗਰਾਊਂਡ ਤੇ ਅੱਜ ਵੀ ਕੈਂਡਲ ਮਾਰਚ ਕੀਤਾ। ਜਿਹੜਾ ਵੀ ਐਜੀਟੇਸ਼ਨ ਕਿਤੇ ਵਿੱਢਣ ਦੀ ਲੋੜ ਪਊਗੀ, ਕਾਂਗਰਸ ਪਾਰਟੀ ਵੱਲੋਂ ਘਰ ਘਰ ਤੱਕ ਉਹ ਆਵਾਜ਼ ਲੈ ਕੇ ਜਾਵਾਂਗੇ। ਇਹ ਪੂਰਨ ਚੰਦ ਇੱਕ ਸੁਸਾਈਡ ਨਹੀਂ ਹੋਇਆ, ਇਹ ਲੋਕਾਂ ਵਾਸਤੇ ਉਹਨੇ ਸ਼ਹੀਦੀ ਦਿੱਤੀ ਆ, ਗਰੀਬ ਵਰਗ ਵਾਸਤੇ, ਸਮਾਜ ਵਾਸਤੇ ਸ਼ਹੀਦੀ ਦਿੱਤੀ ਆ। ਆਉਣ ਵਾਲੇ ਟਾਈਮ 'ਚ ਕੋਈ ਵੀ ਇਹ ਸਮਾਜ ਦੇ ਠੇਕੇਦਾਰ ਕਿਸੇ ਨਾਲ ਧੱਕਾ ਨਾ ਕਰਨ।
ਯਾਨੀ ਕਿ ਕੈਂਡਲ ਮਾਰਚ ਨਾਲ ਤੁਸੀਂ ਸ਼ੁਰੂਆਤ ਕਰਤੀ ਹੈ ਇਨਸਾਫ ਵਾਸਤੇ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾਗਾ, ਓਨਾ ਟਾਈਮ ਜਿਹੜਾ ਤੁਹਾਡਾ ਸੰਘਰਸ਼ ਜਾਰੀ ਰਹੂਗਾ। ਆਉਣ ਵਾਲੇ ਸਮੇਂ ਦੇ ਵਿੱਚ ਤਿੱਖਾ ਸੰਘਰਸ਼ ਕਰਨ ਦੀ ਲੋੜ ਪੈ ਸਕਦੀ ਤੁਹਾਨੂੰ?
ਦੇਖੋ, ਇਹ ਤਾਂ ਕਿ ਸੰਘਰਸ਼ ਦੇ ਅੱਜ ਇੱਕ ਆਪਾਂ ਨੀਂਹ ਪੱਥਰ ਰੱਖਿਆ, ਪਿੜ ਬੰਨ੍ਹਿਆ। ਦੇਖੋ, ਜੇ ਉਸ ਪਰਿਵਾਰ ਨੂੰ ਇਨਸਾਫ ਨਾ ਮਿਲਿਆ, ਇਹ ਇਕੱਲਾ ਕੈਂਡਲ ਮਾਰਚ, ਅੱਜ ਕੈਂਡਲ ਮਾਰਚ ਸੀ, ਦੱਸਿਆ ਅਸੀਂ ਗੂੰਗੀ ਬੋਲੀ ਸਰਕਾਰ ਨੂੰ ਵੀ ਅਸੀਂ ਸ਼ਾਂਤੀ ਨਾਲ ਤੁਹਾਡੇ ਤੋਂ ਇਨਸਾਫ ਉਸ ਪਰਿਵਾਰ ਵਾਸਤੇ ਮੰਗਦੇ ਆ। ਜੇ ਇਨਸਾਫ ਨਾ ਮਿਲਿਆ ਉਸ ਪਰਿਵਾਰ ਨੂੰ, ਇਹ ਕਾਂਗਰਸ ਪਾਰਟੀ ਤਿੱਖਾ ਸੰਘਰਸ਼ ਵਿੱਢੇਗੀ। ਤੇ ਉਸ ਪਰਿਵਾਰ ਨੂੰ ਆ ਤੁਹਾਡੇ ਮਾਧਿਅਮ ਨਾਲ ਦੱਸਣਾ ਚਾਹੁੰਦੇ ਆ, ਜਿੰਨਾ ਚਿਰ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਕਾਂਗਰਸ ਪਾਰਟੀ ਤੇ ਜੁਝਾਰੂ ਯੋਧੇ ਪਿੱਛੇ ਹਟਣ ਵਾਲੇ ਨਹੀਂ, ਉਸ ਪਰਿਵਾਰ ਨੂੰ ਇਨਸਾਫ ਦਵਾ ਕੇ ਹਟਣ।
ਮੁੱਖ ਮੰਤਰੀ ਪੰਜਾਬ ਵੀ ਉਹਨਾਂ ਦੇ ਘਰੇ ਪਹੁੰਚੇ ਆ, ਉਹਨਾਂ ਨੇ ਵੀ ਕਿਹਾ ਵੀ ਅਸੀਂ ਵੀ ਕੋਸ਼ਿਸ਼ ਕਰਾਂਗੇ ਪਰ ਇਨਸਾਫ ਮਿਲੇ।
ਦੇਖੋ, ਸਾਰੀਆਂ ਪਾਰਟੀਆਂ ਦਾ ਹੱਕ ਬਣਦਾ। ਇਹ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅੱਜ ਅਸੀਂ ਖੜੇ ਹੋਏ ਆ ਤੇ ਸਮਾਜ ਨੂੰ ਬਚਾਉਣ ਦੀ ਲੋੜ ਆ। ਬੀਜੇਪੀ ਵਰਗੀ ਮਾੜੀ ਸਰਕਾਰ ਜਿੱਥੇ ਜਿੱਥੇ ਹੈਗੀ ਆ, ਇਹਨਾਂ 'ਚ ਸਮਾਜ ਮਹਿਫੂਜ਼ ਨਹੀਂ। ਸਮਾਜ ਜਿੱਥੇ ਮਹਿਫੂਜ਼ ਕਰਨਾ, ਸਮਾਜ ਨੂੰ ਇੱਕ ਲੜੀ 'ਚ ਪਰੋਣਾ ਤੇ ਆਪਾਂ ਸਾਰੀਆਂ ਪਾਰਟੀਆਂ ਤੋਂ ਉੱਤੇ ਉੱਠ ਕੇ, ਸਾਰੇ ਲੋਕਾਂ ਨੂੰ ਉੱਠ ਕੇ, ਸਾਰੇ ਸਮਾਜ ਨੂੰ ਉੱਪਰ ਉੱਠ ਕੇ ਆਪਾਂ ਨੂੰ ਆਉਣਾ ਪੈਣਾ, ਤਾਂ ਜੋ ਉਸ ਪਰਿਵਾਰ ਨੂੰ ਇਨਸਾਫ ਤਾਂ ਦਿਵਾਉਣਾ ਹੀ ਦਿਵਾਉਣਾ। ਸਮਾਜ 'ਚ ਜਿਹੜੀ ਇਕਜੁੱਟਤਾ ਹੋਵੇ, ਸਮਾਜ ਨੂੰ ਬਰਾਬਰ ਰੱਖਿਆ ਜਾਵੇ, ਇਹਦੇ ਵਾਸਤੇ ਅੱਜ ਇਕੱਠੇ ਹੋਏ।
ਇਹ ਜਿਹੜੀ ਏਡੀਜੀ ਲਾਲ ਜੀ ਨਾਲ ਹੋਈ ਹੈ, ਇੱਕ ਸਾਡੇ ਸੈਂਟਰ ਦੇ ਵਿੱਚ ਉੱਚ ਪ੍ਰਣਾਲੀ ਦੇ ਉੱਤੇ ਜਿਹੜੀ ਨਿਆਂ ਪ੍ਰਣਾਲੀ ਹੈ, ਜਸਟਿਸ ਗਵਈ, ਉਹਨੂੰ ਛਿੱਤਰ ਚਲਾ ਕੇ ਕਿਸੇ ਮਾੜੇ ਵਿਅਕਤੀ ਨੇ, ਆਪਣੇ ਆਪ ਨੂੰ ਵਕੀਲ ਕਹਿਣ ਵਾਲੇ ਨੇ ਬਹੁਤ ਨਿੰਦਕਯੋਗ ਗੱਲ ਕੀਤੀ ਹੈ। ਅਸਲ ਗੱਲ ਇਹ ਮੋਦੀ ਸਰਕਾਰ ਨੇ ਸਾਰੇ ਜਿਹੜੇ ਆਪਦੇ ਪੈਰੋਕਾਰ ਸਾਡੀ ਭਾਰਤ ਦੇ ਵਿੱਚ ਤੇਰ-ਮੇਰ, ਸਾਡੀ ਭਾਰਤ ਦੇ ਵਿੱਚ, ਸਾਡੇ ਸਮਾਜ ਦੇ ਵਿੱਚ ਪਾੜਾ ਪਾਉਣਾ ਇਹਨਾਂ ਦਾ ਸ਼ੁਰੂ ਤੋਂ ਹੀ ਕੰਮ ਹੈ। ਤੁਸੀਂ ਦੇਖਿਆ ਹੋਣਾ ਹੈ, ਅੰਮ੍ਰਿਤਸਰ ਸਾਹਿਬ ਦੇ ਵਿੱਚ ਇੱਕ ਬਾਬਾ ਸਾਹਿਬ ਦੇ ਬੁੱਤ ਨੂੰ ਤੋੜਿਆ। ਉਸ ਤੋਂ ਬਾਅਦ ਲਗਾਤਾਰ ਲਗਾਤਾਰ ਕਿਤੇ ਨਾ ਕਿਤੇ ਦੁਰਘਟਨਾ ਐਸੀਆਂ ਤੇ ਦਲਿਤਾਂ ਤੇ ਪਰਿਵਾਰਾਂ ਤੇ ਜਿਹੜੀਆਂ ਹੁੰਦੀਆਂ, ਖਾਸ ਕਰਕੇ ਪੰਜਾਬ ਦੇ ਲੋਕਾਂ ਨਾਲ ਜਿਹੜੀ ਵਿਤਕਰਾ ਕੀਤਾ ਹੈ, ਇਹ ਬਹੁਤ ਨਿੰਦਣਯੋਗ ਗੱਲ ਹੈ। ਅਸੀਂ ਉਸ ਪਰਿਵਾਰ ਦੇ ਨਾਲ, ਸਾਡੀ ਸਾਰੀ ਜਿੰਨੀ ਦਲਿਤ ਪੰਜਾਬ ਦੀ ਲੌਬੀ ਹੈ, ਤੁਸੀਂ ਦੇਖਿਆ ਹੋਣਾ ਹੈ, 2018 'ਚ ਉਹਨਾਂ ਨੇ ਸੰਵਿਧਾਨ ਦੀ ਛੇੜਛਾੜ ਕੀਤੀ, ਉਦੋਂ ਪੂਰੀ ਭਾਰਤ ਦੇ ਲੋਕ ਸੜਕਾਂ ਦੇ ਉੱਤਰ ਕੇ ਤੇ ਕਿੰਨਾ ਵੱਡਾ ਹਜੂਮ ਬਣ ਗਿਆ। ਇਹ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ 12-15 ਤਰੀਕ ਨੂੰ ਇੱਕ ਕਾਲ ਆਉਣੀ ਹੈ, ਸ਼ਾਇਦ 15 ਤਰੀਕ ਨੂੰ ਵੀ ਉਹੀ ਹਾਲ ਜਿਹੜਾ ਹੈ ਬਣੇ। ਇਹ ਮੋਦੀ ਸਰਕਾਰ ਦਲਿਤ ਵਿਰੋਧੀ ਸਰਕਾਰ ਹੈ, ਸੰਵਿਧਾਨ ਵਿਰੋਧੀ ਸਰਕਾਰ ਹੈ। ਸੰਵਿਧਾਨ ਨੂੰ ਖੋਖਲਾ ਕਰਨ ਵਾਸਤੇ ਜਦੋਂ ਇਹ ਮੋਦੀ ਨੇ ਕਿਹਾ ਸੀ ਐਤਕੀ ਵਾਰ 400 ਸੀਟਾਂ ਫਿਰ ਲੈ ਕੇ, ਜਿਹੜਾ ਸੰਵਿਧਾਨ ਨੂੰ ਗੱਲ ਵੀ ਕਰ ਰਹੇ ਵੀ ਸੰਵਿਧਾਨ ਨੂੰ ਖਤਮ ਕਰਨਾ ਹੈ, ਪਰ ਉਹਨਾਂ ਦੀ ਜਿਹੜੀ ਉੱਥੇ ਪਹੁੰਚ ਨਹੀਂ ਚੱਲੀ, ਉਹ ਸੀਟਾਂ ਨੂੰ ਇੰਨੀਆਂ ਨਹੀਂ ਮਿਲੀਆਂ ਮੱਧ ਵਰਗ। ਉਹ ਆਪਣੇ ਰਾਹੁਲ ਗਾਂਧੀ ਜੀ ਨੇ ਜਿਹੜਾ ਉਪਰਾਲਾ ਕੀਤਾ, ਬਹੁਤ ਵੱਡਾ ਕੀਤਾ। ਇਹ
ਯਾਨੀ ਕਿ ਇਨਸਾਫ ਵਾਸਤੇ ਤੁਹਾਡਾ ਜਿਹੜਾ ਸੰਘਰਸ਼ ਜਾਰੀ ਰਹੂਗਾ?
ਹਾਂ, ਇਨਸਾਫ ਵਾਸਤੇ ਸਾਡਾ ਉਹੀ ਜਿਹੜਾ 2018 ਨੂੰ ਹੋਇਆ ਸੀ, ਉਹੀ ਜਿਹੜਾ 15 ਨੂੰ ਬਣੂਗਾ।
ਧੰਨਵਾਦ।
ਜੇ ਘਾਰੂ ਸਾਹਿਬ ਫੇਰ ਵੀ ਇਨਸਾਫ ਨਹੀਂ ਮਿਲਦਾ, ਫਿਰ ਤੁਸੀਂ ਕੀ ਕਰੋਗੇ?
ਦੇਖੋ, ਸੰਘਰਸ਼ ਕਰਨ ਵਾਲੇ ਲੋਕਾਂ ਨੇ ਸੰਘਰਸ਼ ਕਰਨਾ ਹੁੰਦਾ ਹੈ, ਸਰਕਾਰਾਂ ਨੇ ਆਪਦਾ ਕੰਮ ਕਰਨਾ ਹੁੰਦਾ ਹੈ। ਜਿਹੜੀ ਇਹ ਸਰਕਾਰ ਦੀ ਨੀਤੀ ਹੈ ਜਿਹੜੀ ਬਹੁਤ ਮਾੜੀ ਹੈ, ਨਾ ਉਹ ਕਿਸਾਨ ਪੱਖੀ ਹੈ, ਨਾ ਉਹ ਕਿਸੇ ਮਜ਼ਦੂਰ ਪੱਖੀ ਹੈ, ਨਾ ਉਹ ਕਿਸੇ ਮੱਧ ਵਰਗ ਦੇ ਲੋਕਾਂ ਦੇ ਪੱਖੀ ਹੈ। ਇਸ ਕਰਕੇ ਇਹ ਸਰਕਾਰ ਜਿਹੜੀ ਹੈਗੀ ਆ ਸਾਡੇ ਸੰਵਿਧਾਨ ਨੂੰ, ਖਾਸ ਕਰਕੇ ਮੋਦੀ ਦੀ ਸਰਕਾਰ ਸਾਡੇ ਸੰਵਿਧਾਨ ਨੂੰ ਖਤਮ ਕਰਨ ਤੇ ਜਾ ਰਹੀ ਹੈ। ਮੈਂ ਅੱਗੇ ਵੀ ਤੁਹਾਨੂੰ ਦੱਸਿਆ ਸੀਗਾ, ਅੱਜ ਜਿਹੜਾ ਸਾਡਾ ਬਹੁਤ ਹੀ ਸਤਿਕਾਰਯੋਗ ਇੱਕ ਦਲਿਤ ਪਰਿਵਾਰ ਦਾ ਜਿਹੜਾ ਪੂਰਨ ਚੰਦ ਸੀ, ਉਹਨੇ ਖੁਦਕੁਸ਼ੀ ਕਿਉਂ ਕੀਤੀ? ਉਹ ਦੱਸ ਰਹੇ ਸੀ, ਉਹਨਾਂ ਦੇ ਘਰ ਦੇ ਵਿਆਪਨ ਕਰ ਰਹੇ ਸੀ ਵੀ ਮੈਂ ਸਾਰੀ ਉੱਚ ਅਧਿਕਾਰੀਆਂ ਨੂੰ ਆਪਣੀ ਜਿਹੜੀ ਸ਼ਿਕਾਇਤ ਦਿੱਤੀ, ਉਹ ਕਿਹੜਾ ਅਧਿਕਾਰੀ ਨੂੰ ਜਿਹਨੂੰ ਸ਼ਿਕਾਇਤ ਨਹੀਂ ਦਿੱਤੀ, ਮੈਨੂੰ ਦਲੀਲ ਕਰਦੇ ਰਿਹਾ ਮੈਂ ਜਿਹੜਾ ਹੈਗਾ ਰਿਸ਼ਵਤਖੋਰੀ ਲੋਕਾਂ ਨੂੰ ਫੜਦਾ ਰਿਹਾ, ਇਹ ਰਿਸ਼ਵਤਖੋਰ ਲੋਕਾਂ ਨੂੰ ਪਨਾਹ ਦਿੰਦੇ ਰਹੇ। ਇਸ ਕਰਕੇ ਮੇਰੇ ਤੇ ਜਿਹੜਾ ਹੈਗਾ ਉਹ ਫਰਵੇ ਖੂਨ ਸੀ, ਮੇਰੇ ਤੇ ਉਹਨਾਂ ਨੂੰ ਜਿਹੜੀ ਮੇਰੀ ਹੈਗੀ ਸੀ ਮੈਨੂੰ ਦਲੀਲ ਕਰਦੇ ਸੀ, ਮੈਨੂੰ ਇਸ ਕਰਕੇ ਮਜਬੂਰ ਹੋ ਕੇ ਮੇਰੀ ਕਿਸੇ ਅਫਸਰ ਨੇ ਨਹੀਂ ਸੁਣੀ, ਮੇਰੀ ਕਿਤੋਂ ਵੀ ਆਵਾਜ਼ ਨਹੀਂ ਸੁਣੀ ਗਈ। ਮੈਂ ਦੇ ਦੇ ਦਰਖਾਸਤਾਂ, ਮੇਰੇ ਪਰਿਵਾਰ ਨੇ ਉਹ ਦਰਖਾਸਤਾਂ ਦਿੱਤੀਆਂ, ਮੇਰੀ ਨਹੀਂ ਸੁਣੀ। ਨਹੀਂ ਸੁਣੀ ਤਾਂ ਅੱਕ ਕੇ ਤੁਸੀਂ ਪਤਾ ਵੀ ਜਦੋਂ ਖੁਦਕੁਸ਼ੀ ਕਰਨੀ, ਕਿਤੇ ਮਰਨਾ, ਇਹ ਬਹੁਤ ਔਖਾ ਹੈ। ਹਰੇਕ ਬੰਦਾ ਕਹਿੰਦਾ ਵੀ ਮਰ ਗਿਆ ਬੰਦਾ ਯਾਰ, ਉਹਨੇ ਕਿਵੇਂ ਖੁਦਕੁਸ਼ੀ ਕਰ ਲਈ। ਆਪਣੇ ਆਪ ਆਤਮ ਹੱਤਿਆ ਕਰਨੀ ਬਹੁਤ ਔਖੀ ਹੈ। ਉਹ ਕਿੰਨਾ ਮਜਬੂਰ ਹੋਇਆ ਹੋਣਾ ਇੱਕ ਐਡਾ ਵੱਡਾ ਅਫਸਰ। ਪਰ ਅੱਗੇ ਸੁਣੀਦਾ ਸੀ ਕਿਤੇ ਖੇਤਾਂ ਬੰਨਿਆਂ ਦੇ ਵਿੱਚ ਦਲਿਤਾਂ ਨਾਲ ਧੱਕਾ ਹੋ ਜਾਂਦਾ ਸੀਗਾ, ਪਰ ਜਿਹੜੀਆਂ ਸਾਨੂੰ ਇਨਸਾਫਾਂ ਤੋਂ ਸਾਨੂੰ ਆਪਣੇ ਆਪ ਨੂੰ ਸੀ ਵੀ ਅਸੀਂ ਫਲਾਣੇ ਜੱਜ ਕੋਲੇ ਜਾ ਵੜਾਂਗੇ, ਸਾਡਾ ਬੈਠਾ ਹੈ, ਉਹਦੇ ਕੋਲੇ ਜਾ ਵੜਾਂਗੇ, ਫਲਾਣਾ ਸਾਡਾ ਥਾਣੇਦਾਰ ਬੈਠਾ, ਫਲਾਣਾ ਸਾਡਾ ਐਸਐਸਪੀ ਬੈਠਾ ਹੈ। ਪਰ ਅੱਜ ਉਹਨਾਂ ਐਸਐਸਪੀਆਂ ਦੇ, ਉਹਨਾਂ ਜੱਜਾਂ ਦੇ ਨਾਲ ਛਿੱਤਰ ਜਿਹੜੇ ਚੱਲਣ ਲੱਗ ਗਏ। ਇਹ ਬਹੁਤ ਜਿਹੜੀ ਮੰਦਭਾਗੀ ਘਟਨਾ। ਆਉਣ ਵਾਲਾ ਸਮਾਂ ਸਾਡੀ ਭਾਰਤ ਤੇ, ਸਾਡੇ ਸਮਾਜ ਤੇ, ਸਾਡੇ ਲੋਕਾਂ ਤੇ ਮਾੜਾ ਆਊਗਾ। ਤੇ ਮੈਂ ਲਾਮਬੰਦ ਕਰਦਾ ਸਾਡੇ ਪੰਜਾਬ ਦੇ, ਸਾਡੇ ਭਾਰਤ ਦੇ ਲੋਕਾਂ ਨੂੰ ਹੱਥ ਬੰਨ੍ਹ ਕੇ, ਜ਼ਮੀਨ ਦੇ ਉੱਤੇ ਬੈਠੇ ਲੋਕਾਂ ਨੂੰ ਇੱਕ ਵਾਰੀ ਉੱਠ ਕੇ ਖੜੇ ਹੋ ਜਾਓ, ਨਹੀਂ ਆਉਣ ਵਾਲਾ ਸਮਾਂ ਜਿਹੜਾ ਹੈਗਾ, ਅੱਜ ਸਾਡੇ ਅਫਸਰਾਂ ਦੇ ਜਿਨ੍ਹਾਂ ਨੇ ਸਾਨੂੰ ਇਨਸਾਫ ਦੇਣਾ ਸੀ ਉਹਨਾਂ ਦੇ ਛਿੱਤਰ ਚੱਲਣ ਲੱਗ ਗਏ ਤੇ ਤੁਹਾਡਾ ਹੀ ਕਿਤੇ ਜਗ੍ਹਾ ਨਹੀਂ ਰਹਿਣੀਗੀ, ਕਿਸੇ ਵਾਸਤੇ ਤੁਹਾਨੂੰ ਖੜ੍ਹਨ ਨੂੰ ਥਾਂ ਨਹੀਂ ਰਹਿਣਾ ਜੇ ਇਸ ਚੀਜ਼ ਤੇ ਪਹਿਰਾ ਨਾ ਦਿੱਤਾ, ਜੇ ਮੋਦੀ ਸਰਕਾਰ ਇੱਥੋਂ ਨਾ ਕੱਢੀ। ਮਨੂਵਾਦੀ ਲੋਕ ਆ ਇਹ ਜਿਹੜੇ ਹੈਗੇ ਆ, ਸਾਡੇ ਹਰ ਟਾਈਮ ਸਾਡੇ ਤੇ ਕਿਤੇ ਨਾ ਕਿਤੇ ਜਾਤੀ ਵਰਗਾਂ ਤੇ, ਕਿਸਾਨਾਂ ਦੇ ਪ੍ਰਤੀ, ਕਿਤੇ ਮਜ਼ਦੂਰਾਂ ਦੇ ਪ੍ਰਤੀ, ਕਿਤੇ ਨਾ ਕਿਤੇ ਇਹ ਸਾਡੇ ਨਾਲ ਜਿਹੜੇ ਇਹੋ ਜਿਹੀਆਂ ਚਾਲਾਂ ਚੱਲਦੇ ਰਹਿੰਦੇ ਆ।
ਬਹੁਤ ਬਹੁਤ ਧੰਨਵਾਦ ਜੀ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।